ਸਰ, ਅੱਜ ਤੁਸੀਂ ਜਿਹੜੀ ਤਾਰਾ ਦੇਵੀ ਸਕੂਲ ਦੇ ਵਿੱਚ ਗਏ ਸੀਗੇ, ਉੱਥੇ ਆਪਾਂ ਬੱਚਿਆਂ ਨੂੰ ਗਾਈਡ ਕੀਤਾ ਹੈਗਾ। ਜਿਹੜੀ ਧਾਰਾ ਤੁਸੀਂ ਇੱਕ ਸੌ ਨੜਿਨਵੇਂ ਦੱਸਣ ਡਏ ਹੋ, ਉਹ ਕਿਹੜੀ ਕੀ ਕੀ ਉਹਦੇ ਕਾਨੂੰਨ ਵਿੱਚ ਉਹਦੇ ਕੀ ਕੀ ਧਾਰਾਵਾਂ ਵਿੱਚ ਲਾਗੂ ਹੁੰਦੀਆਂ ਜਿਹੜੀਆਂ ਹੈਗੀਆਂ?
ਪਹਿਲਾਂ ਤਾਂ ਮੇਰੇ ਵੱਲੋਂ ਆਪ ਜੀ ਨੂੰ ਸਤਿ ਸ੍ਰੀ ਅਕਾਲ। ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਅਪੀਲ ਆ, ਜੋ ਮੋਟਰ ਵਹੀਕਲ ਐਕਟ ਵੀਹ ਸੌ ਉੱਨੀ ਸੋਧ ਦੇ ਧਾਰਾ ਇੱਕ ਸੌ ਨੜਿਨਵੇਂ ਏ ਅਤੇ ਇੱਕ ਸੌ ਨੜਿਨਵੇਂ ਬੀ ਆਈ ਆ, ਉਹਦੇ ਸੰਬੰਧੀ ਬੱਚਿਆਂ ਨੂੰ, ਬੱਚਿਆਂ ਦੇ ਮਾਤਾ ਪਿਤਾ ਨੂੰ ਅਤੇ ਆਮ ਪਬਲਿਕ ਨੂੰ ਜਾਗਰੂਕ ਕਰਨ ਲਈ ਅੱਜ ਸਾਡੇ ਵੱਲੋਂ ਸਕੂਲ ਦੇ ਵਿੱਚ ਸੈਮੀਨਾਰ ਲਾਇਆ ਗਿਆ ਸੀਗਾ, ਜਿਸ ਵਿੱਚ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ, ਨਾਬਾਲਗ ਬੱਚੇ, ਉਹਨਾਂ ਨੂੰ ਟੂ ਵੀਲਰ ਆ, ਫੋਰ ਵੀਲਰ ਆ ਚਲਾਉਣ 'ਤੇ ਮਨਾਹੀ ਕੀਤੀ ਗਈ ਆ ਔਰ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਦੱਸਿਆ ਗਿਆ ਕਿ ਵੀ ਤੁਸੀਂ ਆਪਣੇ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਨਾਬਾਲਗ ਹਨ, ਕੋਈ ਵੀ ਟੂ ਵੀਲਰ ਜਾਂ ਫੋਰ ਵੀਲਰ ਚਲਾਉਣ ਲਈ ਨਾ ਦਿੱਤਾ ਜਾਵੇ, ਕਿਉਂਕਿ ਜੇਕਰ ਦੌਰਾਨੇ ਚੈਕਿੰਗ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਬੱਚਾ ਡਰਾਈਵਿੰਗ ਕਰਦਾ ਮਿਲਦਾ ਤਾਂ ਉਹਦੇ ਖਿਲਾਫ, ਉਹਨਾਂ ਦੇ ਮਾਤਾ ਪਿਤਾ ਦੇ ਖਿਲਾਫ ਕਾਰਵਾਈ ਹੋਊਗੀ, ਜਿਹਦੇ ਵਿੱਚ ਤਿੰਨ ਸਾਲ ਦੀ ਸਜ਼ਾ ਅਤੇ ਪੱਚੀ ਹਜ਼ਾਰ ਰੁਪਏ ਦਾ ਜੁਰਮਾਨਾ ਭੁਗਤਣਾ ਪੈ ਸਕਦਾ ਵਾ।
ਸਰ, ਕੋਈ ਇਹਦੇ ਵਿੱਚ ਛੂਟ ਹੈਗੀ ਬੱਚਿਆਂ ਨੂੰ ਕੋਈ ਡਰਾਈਵਿੰਗ ਕਰਨ ਦੇ ਵਿੱਚ, ਕੋਈ ਹੋਰ ਉਹਨਾਂ ਨੂੰ ਕੋਈ ਵਹੀਕਲ ਕੋਈ ਅਲਾਊਡ ਕੀਤਾ ਗਿਆ ਵਿੱਚ ਇਸ ਕਾਨੂੰਨ ਦੇ ਵਿੱਚ?
ਹਾਂਜੀ, ਬੱਚਿਆਂ ਦੇ ਲਈ ਬਿਨਾਂ ਗੇਅਰ ਤੋਂ ਗੱਡੀ, ਅਠਾਰਾਂ ਸਾਲ ਤੋਂ ਘੱਟ ਉਮਰ ਦਾ ਜਿਹੜਾ ਬੱਚਾ ਵਾ, ਉਹਨੂੰ ਬਿਨਾਂ ਗੇਅਰ ਤੋਂ ਵਹੀਕਲ, ਜਿਹਨੂੰ ਆਪਾਂ ਸਕੂਟਰੀ ਕਹਿ ਦਿੰਦੇ ਹਾਂ, ਜਿਹਦਾ ਇੰਜਣ ਸੌ ਪੰਜਾਹ ਸੀ ਸੀ ਆ, ਪੰਜਾਹ ਸੀ ਸੀ ਆ, ਉਹ ਚਲਾਉਣ ਲਈ ਆਗਿਆ ਹੈਗੀ ਆ, ਪਰ ਉਹਦੇ ਲਈ ਵੀ ਉਹਨਾਂ ਨੂੰ ਲਰਨਿੰਗ ਲਾਇਸੈਂਸ ਲੈਣਾ ਪਊਗਾ। ਪਰ ਜਿਹੜੀ ਐਕਟਿਵਾ ਜਾਂ ਜੁਪੀਟਰ ਵਗੈਰਾ ਹੈਗੀਆਂ ਨੇ, ਉਹ ਵੀ ਇੱਕ ਸੌ ਨੜਿਨਵੇਂ ਏ ਦੇ ਵਿੱਚ ਆਉਂਦੀਆਂ ਨੇ। ਜੇਕਰ ਉਹ ਵੀ ਚਲਾਉਂਦਾ ਬੱਚਾ ਫੜਿਆ ਜਾਂਦਾ ਵਾ ਤਾਂ ਉਹਨਾਂ ਦੇ ਮਾਤਾ ਪਿਤਾ ਨੂੰ ਤਿੰਨ ਸਾਲ ਦੀ ਸਜ਼ਾ ਅਤੇ ਪੱਚੀ ਹਜ਼ਾਰ ਜੁਰਮਾਨਾ ਭੁਗਤਣਾ ਪੈ ਸਕਦਾ।
ਮੰਨ ਕੇ ਚਲੋ ਸਰ, ਬੱਚਾ ਮੰਗ ਕੇ ਕਿਸੇ ਤੋਂ ਬਾਈਕ ਲੈ ਜਾਂਦਾ ਹੈਗਾ ਜਾਂ ਕੋਈ ਗੱਡੀ ਕੋਈ ਲੈ ਜਾਂਦਾ ਮੰਗ ਕੇ, ਤੇ ਫਿਰ ਉਸ ਨੂੰ ਉਹਨਾਂ ਨੂੰ ਉਹਦੇ ਪੇਰੈਂਟਸ ਨੂੰ ਪ੍ਰੋਬਲਮ ਆਏਗੀ ਜਾਂ ਮਤਲਬ ਕਿ ਦੂਸਰੇ ਜਿਹਦੀ ਗੱਡੀ ਹੋਏਗੀ ਉਹਨੂੰ ਆਏਗੀ?
ਅਠਾਰਾਂ ਸਾਲ ਦੇ ਘੱਟ ਉਮਰ ਦੇ ਬੱਚੇ ਨੂੰ ਕੋਈ ਵੀ ਰਿਸ਼ਤੇਦਾਰ ਜਾਂ ਯਾਰ ਦੋਸਤ ਜਾਂ ਉਹਦੇ ਮਾਤਾ ਪਿਤਾ ਮੰਗਵਾਂ ਆਪਣਾ ਵਹੀਕਲ ਚਲਾਉਣ ਲਈ ਦੇਵੇਗਾ। ਜਦੋਂ ਵੀ ਕੋਈ ਰੋਡ ਦੇ ਉੱਤੇ ਬੱਚੇ ਦੀ ਅਣਗਹਿਲੀ ਨਾਲ ਹਾਦਸਾ ਵਾਪਰਦਾ ਤਾਂ ਜਿਹੜਾ ਉਹਦਾ ਓਨਰ ਆ ਬਾਈਕ ਦਾ, ਜਿਹੜਾ ਵੀ ਬਾਈਕ ਦਾ ਮਾਲਕ ਆ, ਉਹਨਾਂ ਨੂੰ ਸਜ਼ਾ ਦਿੱਤੀ ਜਾਊਗੀ ਅਤੇ ਤਿੰਨ ਹਜ਼ਾਰ ਤਿੰਨ ਸਾਲ ਦੀ ਸਜ਼ਾ ਅਤੇ ਪੱਚੀ ਹਜ਼ਾਰ ਰੁਪਈਆ ਜੁਰਮਾਨਾ ਪੈ ਸਕਦਾ।
ਤੇ ਸਰ, ਜਿਹੜੇ ਹੁਣ ਆਪਾਂ ਗੱਲ ਕਰਦੇ ਹਾਂ, ਜਿਵੇਂ ਬੁਲਟ ਮੋਟਰਸਾਈਕਲ ਵਾਲੇ ਪੜਾਕੇ ਬਹੁਤ ਪਾਉਂਦੇ ਫਿਰਦੇ ਆ, ਜਾਂ ਮਤਲਬ ਕਿ ਟਰੈਕਟਰਾਂ ਵਾਲੇ ਜਿਹੜੇ ਵੱਡੀ ਆਵਾਜ਼ ਛੱਡ ਕੇ ਵੱਡੇ ਵੱਡੇ ਸਪੀਕਰ ਲਾਏ, ਬੂਫਰ ਲਾਏ ਹੋਏ ਆ, ਉਹਨਾਂ ਬਾਰੇ ਕੀ ਕੋਈ ਕਾਨੂੰਨ ਇਸ ਤਰ੍ਹਾਂ ਦੀ ਧਾਰਾ ਲੱਗੀ ਕੋਈ ਬਣੀ ਆ?
ਦੇਖੋ ਜੀ, ਮੇਰੇ ਵੱਲੋਂ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਮੋਟਰਸਾਈਕਲ 'ਤੇ ਜੋ ਪਟਾਕੇ ਚਲਾਉਂਦੇ ਆ ਜਾਂ ਟਰੈਕਟਰਾਂ ਦੇ ਉੱਤੇ ਸਪੀਕਰ ਵਗੈਰਾ ਉੱਚੀ ਆਵਾਜ਼ ਦੇ ਵਿੱਚ ਲਾਉਂਦੇ ਆ, ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਵਾ। ਪਰ ਅਵੇਅਰ ਕਰਨ ਦੇ ਬਾਵਜੂਦ ਜੇਕਰ ਨਹੀਂ ਸਮਝਦੇ ਤਾਂ ਉਹਨਾਂ ਦੇ ਖਿਲਾਫ ਮੋਟਰ ਵਹੀਕਲ ਐਕਟ ਤਹਿਤ ਟ੍ਰੈਫਿਕ ਪੁਲਿਸ ਜਗਰਾਉਂ ਵੱਲੋਂ ਚਲਾਨ ਕੀਤੇ ਜਾਂਦੇ ਆ।
ਤੇ ਸਰ, ਉਹ ਚਲਾਨ ਦੇ ਵਿੱਚ ਕਿਹੜੀ ਧਾਰਾ ਦ- ਲਾਗੂ ਕੀਤੀ ਜਾਂਦੀ ਹੈ? ਚਲਾਨ ਲਾ- ਲਾਗੂ ਤੇ ਤੁਸੀਂ ਚਲਾਨ ਤੇ ਕੱਟਤਾ, ਕੋਈ ਉਹਨਾਂ ਨੂੰ ਸਜ਼ਾ ਵੀ ਹੈਗੀ ਉਸ ਦੇ ਨਾਲ, ਜਾਂ ਮਤਲਬ ਕਿ ਇਕੱਲਾ ਹੀ ਚਲਾਨ ਹੀ ਕੱਟਿਆ ਜਾਂਦਾ?
ਦੇਖੋ, ਇਹਦਾ ਪੰਜ ਹਜ਼ਾਰ ਰੁਪਏ ਦਾ ਜਿਹੜਾ ਆਪਾਂ ਸਲੈਂਸਰ ਦੇ ਨਾਲ ਛੇੜਛਾੜ ਕਰਦੇ ਹਾਂ, ਮੋਡੀਫਾਈ ਕਰਦੇ ਹਾਂ, ਉਹਦਾ ਪੰਜ ਹਜ਼ਾਰ ਪਲੱਸ ਜੁਰਮਾਨਾ ਹੈਗਾ ਵਾ ਤੇ ਮਾਨਯੋਗ ਅਦਾਲਤ ਇੱਕ ਮਹੀਨੇ ਤੋਂ ਸਜ਼ਾ ਵੀ ਕਰ ਸਕਦੀ ਹੈ।
ਤੇ ਸਰ, ਹੁਣ ਤੁਸੀਂ ਲੋਕਾਂ ਨੂੰ ਜਿਹੜੀ ਅਵੇਅਰਨੈਸ ਦੇ ਰਹੇ ਹੋ ਬੱਚਿਆਂ ਨੂੰ ਸਕੂਲਾਂ ਵਿੱਚ ਜਾ ਕੇ, ਤੇ ਸਕੂਲਾਂ ਉਹਨਾਂ ਬੱਚਿਆਂ ਨੂੰ ਤੁਸੀਂ ਕੀ ਅਪੀਲ ਕੀ ਕਰਨਾ ਚਾਹੁੰਦੇ ਸੀਗੇ ਵੀ ਮਤਲਬ ਜਿਹੜਾ ਵੀ ਬੱਚੇ ਉਹ ਇਹ ਕੰਮ ਨਾ ਕਰਨ?
ਦੇਖੋ ਜੀ, ਨਾਬਾਲਗ ਬੱਚੇ ਹੈਗੇ, ਉਹਨਾਂ ਦਾ ਸਾਡੇ ਵੱਲੋਂ ਇਹੀ ਅਪੀਲ ਆ ਵੀ ਆਪਣੇ ਮਾਤਾ ਪਿਤਾ ਨੂੰ ਮਜਬੂਰ ਕਰਕੇ ਟੂ ਵੀਲਰ ਜਾਂ ਫੋਰ ਵੀਲਰ ਲੈ ਕੇ ਨਾ ਆਵੋ, ਕਿਉਂਕਿ ਤੁਹਾਡੇ ਨਾਲ ਨਾਲ ਤੁਹਾਡੇ ਮਾਤਾ ਪਿਤਾ ਨੂੰ ਸਜ਼ਾ ਵਾ, ਬੱਚੇ ਨੂੰ ਵੀ। ਬੱਚੇ ਜੇ ਕੋਈ ਮਿਲਦਾ ਵਾ ਤਾਂ ਉਹਦੇ 'ਤੇ ਪੱਚੀ ਸਾਲ ਤੱਕ ਨਾ ਤਾਂ ਉਹਦਾ ਡਰਾਈਵਿੰਗ ਲਾਇਸੈਂਸ ਵਗੈਰਾ ਬਣਨਾ, ਨਾ ਪਾਸਪੋਰਟ ਬਣਨਾ ਵਾ ਤੇ ਨਾ ਹੀ ਕੋਈ ਸਰਕਾਰੀ ਜੋਬ ਅਪਲਾਈ ਕਰ ਸਕਦਾ।
ਧੰਨਵਾਦ ਜੀ।
ਇੱਕ ਆ ਹਾਈ ਸਪੀਡ ਦੇ ਵਿੱਚ, ਲੋ ਸਪੀਡ 'ਚ ਕਿਹੜੀ ਆ? ਜਿਹੜੀ ਪੰਜਾਹ ਸੀਸੀ ਦੇ ਇੰਜਣ ਤੱਕ ਦੀ ਹੈਗੀ ਆ। ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਿਹੜੇ ਵਿਅਕਤੀ ਚਲਾ ਸਕਦੇ ਆ। ਜਿਹੜੀ ਅੱਠ ਸੌ ਨੌ ਦਸ ਦੇ ਵਿੱਚ ਆਉਂਦੀ ਆ ਹਾਈ ਸਪੀਡ ਵਾਲੀ, ਉਹ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਬੱਚਾ। ਹਾਂਜੀ ਹਾਂਜੀ, ਤੁਸੀਂ ਪੁੱਛੋ।
ਮੈਂ ਪੁੱਛਣਾ ਚਾਹੁੰਦਾ, ਜਿਹੜਾ ਸਕੂਟਰ ਅੱਜ ਕੱਲ੍ਹ ਚੱਲਿਆ ਹੋਇਆ ਪੱਚੀ ਸੀਸੀ ਦਾ, ਪੱਚੀ ਜਿਹਦਾ ਐਮ ਐਚ ਹੁੰਦਾ, ਲਿਮਿਟ ਪੱਚੀ ਹੁੰਦਾ, ਉਹ ਬੱਚੇ ਚਲਾ ਸਕਦੇ ਆ ਸਤਾਰਾਂ ਸਾਲ ਤੋਂ? ਮੇਰੇ ਕਹਿਣ ਦਾ ਮਤਲਬ, ਜਿਹੜਾ ਅੱਜ ਕੱਲ੍ਹ ਸਕੂਟਰ ਚੱਲਿਆ ਹੋਇਆ ਬੈਟਰੀ ਵਾਲਾ, ਇਹਦਾ ਲਿਮਿਟ ਹੁੰਦਾ ਪੱਚੀ ਕਿਲੋਮੀਟਰ ਪ੍ਰਤੀ ਆਵਰ, ਉਹ ਬੱਚੇ ਚਲਾ ਸਕਦੇ ਕਿ ਨਹੀਂ?
ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਇਹ ਜਿਹੜੇ ਇਲੈਕਟ੍ਰੋਨਿਕ ਆਪਣੇ ਕੋਲੇ ਬਾਈਕ ਆਉਂਦੀਆਂ ਨੇ, ਉਹ ਦੋ ਤਰ੍ਹਾਂ ਦੀਆਂ ਨੇ, ਲੋ ਸਪੀਡ ਤੇ ਹਾਈ ਸਪੀਡ। ਜਿਹੜੇ ਵੀ ਤੁਹਾਡੀ ਬਾਈਕ ਦੀ ਪੰਜਾਹ ਸੀਸੀ ਇੰਜਣ ਲੱਗਿਆ ਹੋਇਆ ਵਾ, ਠੀਕ ਹੈ ਜੀ, ਲੋ ਸਪੀਡ ਦੇ ਵਿੱਚ ਆ, ਉਹ ਬੱਚਾ ਚਲਾ ਸਕਦਾ ਵਾ। ਜਿਹੜਾ ਹਾਈ ਸਪੀਡ ਵਾਲੀ ਆ, ਉਹ ਨਹੀਂ ਚਲਾ ਸਕਦਾ। ਠੀਕ ਆ ਜੀ, ਓਕੇ, thank you. ਜਾਣ।